ਮੈਂ ਇੱਕ ਪਰਿਵਾਰ ਨੂੰ ਜਾਣਦਾ ਜਿਹੜੇ ਅਮਰੀਕਾ 'ਚ ਰਹਿੰਦੇ ਆ। ਉਹ ਨਵੇਂ ਨਵੇਂ ਇੱਥੋਂ ਚਾਅ ਚਾਅ ਦੇ ਨਾਲ ਚਲੇ ਗਏ, ਹਸਬੈਂਡ ਵਾਈਫ ਬੜੇ ਅੱਛੇ ਘਰ ਦੇ ਸੀ। ਕੰਮ ਕੁੰਮ ਵਾਲਾ ਉਹਨਾਂ ਨੇ ਕੀਤਾ ਨਹੀਂ ਸੀ ਕਿਉਂਕਿ ਸੋਹਣਾ ਸੀ ਇੱਥੇ ਉਹਨਾਂ ਦਾ ਇੰਤਜ਼ਾਮ। ਉੱਥੇ ਗਏ ਤੇ ਹੁਣ ਇੰਨੇ ਬਿੱਲ ਬੱਤੀਆਂ ਤੇ ਫਸ ਗਏ। ਤੇ ਹੁਣ ਸੋਚਦੇ ਆ ਬਈ ਇਹਦੇ ਨਾਲੋਂ ਤਾਂ ਇੰਡੀਆ ਚੰਗੇ ਸੀ। ਹੁਣ ਉਹ ਪਾਦਰੀ ਨੂੰ ਮਿਲਦੇ ਆ, ਕਹਿੰਦੇ ਪਾਦਰੀ ਜੀ ਬਹੁਤ ਕਸੂਤੇ ਫਸ ਗਏ ਅਸੀਂ, ਜੇ ਅਸੀਂ ਵਾਪਸ ਜਾਂਦੇ ਆ ਸਾਡੀ ਬੇਇੱਜ਼ਤੀ ਹੁੰਦੀ ਹੈ, ਸਾਡੇ ਰਿਸ਼ਤੇਦਾਰ ਸਾਡੀ ਬੇਇੱਜ਼ਤੀ ਕਰਨਗੇ, ਸਾਡੇ ਘਰ ਦੇ ਕਰਨਗੇ, ਸਾਡੇ ਗੁਆਂਢੀ ਕਰਨਗੇ, ਓਏ ਆ ਗਏ ਮੁੜ ਕੇ, ਇੱਥੋਂ ਵੇਚ ਵੱਟ ਕੇ ਉੱਧਰ ਭੱਜ ਗਏ ਸੀ, ਨੁਕਸਾਨ ਵੀ ਬਹੁਤ ਹੋ ਜਾਏਗਾ। ਹੁਣ ਅਸੀਂ ਉਹ ਸਭ ਕਰਨ ਨੂੰ ਤਿਆਰ ਹਾਂ ਜੋ ਤੁਸੀਂ ਸਾਨੂੰ ਆਖੋਗੇ। ਪਾਦਰੀ ਸਾਹਿਬ ਨੇ ਬੋਲਿਆ, ਦੋ ਘੰਟੇ ਦੀ ਪ੍ਰਾਰਥਨਾ ਸਵੇਰੇ ਤੇ ਦੋ ਘੰਟੇ ਦੀ ਸ਼ਾਮੀ, ਪ੍ਰਭੂ ਰਾਹ ਖੋਲੇਗਾ। ਲਓ ਜੀ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲੈਣਾ ਤੀਵੀਂ ਆਦਮੀ ਨੇ। ਦੋ ਘੰਟੇ ਦੀ ਪ੍ਰਾਰਥਨਾ ਸਵੇਰੇ ਤੇ ਦੋ ਘੰਟੇ ਦੀ ਪ੍ਰਾਰਥਨਾ, ਬੋਲੋ ਤੁਸੀਂ ਨਾ ਕਰਿਓ, ਕਹੋ ਤੇ ਸਹੀ, ਗਾਰਾ ਤਾਂ ਦਿਆ ਕਰੋ। ਤੁਹਾਨੂੰ ਨਹੀਂ ਕਹਿੰਦਾ ਮੈਂ ਦੋ ਘੰਟੇ ਕਰੋ। ਕੁਝ ਹੀ ਸਮੇਂ ਬਾਅਦ ਉਹਨਾਂ ਨੂੰ ਇੱਕ ਟਰੱਕ ਮਿਲਿਆ। ਅੱਜ ਇੰਨੀ ਟੌਪ ਦੀ ਬਿਜ਼ਨਸ ਹੈ ਉਹਨਾਂ ਦੀ। ਸਾਹਮਣੇ ਗੋਰੇ ਰਹਿੰਦੇ, ਕ੍ਰਿਸਚਨ ਗੋਰੇ। ਇੱਕ ਦਿਨ ਉਹਨਾਂ ਦੇ ਘਰ ਦਾ ਡੋਰ ਖੜਕਾ ਰਹੇ ਆ। ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਹਾਂਜੀ ਗੱਲਬਾਤ ਹੋਈ। ਉਹਨੇ ਕਿਹਾ ਤੁਸੀਂ ਇੰਡੀਆ ਤੋਂ ਆਏ ਥੋੜਾ ਚਿਰ ਪਹਿਲਾਂ? ਉਹ ਕਹਿੰਦੇ ਹਾਂਜੀ। ਕਹਿੰਦੇ ਤੁਹਾਡਾ ਇੰਨਾ ਕਾਰੋਬਾਰ ਵੱਡਾ ਹੋ ਗਿਆ। ਤਾਂ ਬੈਠਿਆਂ ਬੈਠਿਆਂ ਗੱਲ ਕਰਦੇ, ਚਾਹ ਪੀਂਦੇ ਆ। ਤੇ ਗੋਰੇ ਨੇ ਕਿਹਾ ਮੈਂ ਅੱਗੇ ਵੀ ਤਿੰਨ ਚਾਰ ਵਾਰ ਤੁਹਾਡਾ ਕੁੰਡਾ ਖੜਕਾਇਆ ਪਰ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਿਆ। ਉਹ ਕਹਿੰਦੇ ਇਸ ਕਰਕੇ ਦਰਵਾਜ਼ਾ ਨਹੀਂ ਖੋਲ੍ਹਿਆ ਕਿਉਂਕਿ ਉਸ ਸਮੇਂ ਅਸੀਂ ਕਿੱਥੇ ਹੁੰਦੇ ਹਾਂ? ਬੋਲੋ। ਉਸ ਵੇਲੇ ਅਸੀਂ ਪ੍ਰਾਰਥਨਾ ਵਿੱਚ ਹੁੰਦੇ, ਇਸ ਕਰਕੇ ਕੁੰਡਾ ਨਹੀਂ ਖੋਲ੍ਹਿਆ। ਅੱਜ ਤੂੰ ਰਾਈਟ ਟਾਈਮ ਤੇ ਆਇਆ, ਅਸੀਂ ਉਸ ਵੇਲੇ ਉੱਠ ਗਏ ਸੀ ਤਾਂ ਕੁੰਡਾ ਖੋਲ੍ਹਿਆ। ਤੇ ਮੇਰੇ ਸੱਜਣੋ, ਗੋਰਿਆਂ ਨੇ ਵੀ ਇਹ ਕੰਮ ਸ਼ੁਰੂ ਕਰ ਲਿਆ। ਗੋਰੇ ਨੇ ਵੀ ਕਿਹਾ ਕਿ ਅੱਜ ਤੋਂ ਬਾਅਦ ਅਸੀਂ ਵੀ ਚਾਰ ਘੰਟੇ ਪ੍ਰਾਰਥਨਾ ਕਰਾਂਗੇ। ਥੋੜੇ ਸਮੇਂ ਬਾਅਦ ਪ੍ਰਭੂ ਨੇ ਉਹਨਾਂ ਉੱਤੇ ਵੀ ਬਰਕਤ ਦਿੱਤੀ, ਅੱਜ ਉਹ ਵੀ ਮਾਲਾ ਮਾਲ ਹੋਏ ਪਏ ਆ।
ਇਹਨਾਂ ਤਾਕਤ ਆ ਸਾਡੀ ਪ੍ਰਾਰਥਨਾ ਦੇ ਵਿੱਚ। ਇਸ ਲਈ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨੀ ਹੈ, ਚਰਚ ਆਓ ਜੀ, ਸੱਦ ਕੇ ਆਓ, ਸਾਨੂੰ ਮਿਲੋ, ਪ੍ਰੇਅਰ ਕਰਾਓ, ਬਹੁਤ ਚੰਗੀ ਗੱਲ ਹੈ, ਪਰ ਆਪ ਵੀ ਪ੍ਰਾਰਥਨਾ ਕਰੋ ਪਲੀਜ਼। ਇੱਥੇ ਨੜਿਨਵੇਂ ਪਰਸੈਂਟ ਉਹ ਲੋਕ ਬੈਠੇ ਜਿਹੜੇ ਖੁਦ ਪ੍ਰੇਅਰ ਨਹੀਂ ਕਰਦੇ। ਜੇ ਤੁਸੀਂ ਨਹੀਂ ਕੁਝ ਖਾਣਾ ਖਾਓਗੇ, ਤੁਹਾਡਾ ਸਰੀਰ ਇੰਨਾ ਕਮਜ਼ੋਰ ਹੋ ਜਾਏਗਾ, ਇੱਕ ਦਿਨ ਡਾਕਟਰ ਨੇ ਕਹਿਣਾ ਇਹਨੂੰ ਗਲੂਕੋਜ਼ ਨਹੀਂ ਲੱਗ ਸਕਦਾ, ਸੂਈ ਲੱਗਣ ਤੋਂ ਵੀ ਜਵਾਬ ਮਿਲ ਜਾਣਾ। ਇਸ ਲਈ ਮਿਹਰਬਾਨੀ ਕਰਕੇ ਆਤਮਿਕ ਦੁਨੀਆ ਵਿੱਚ ਜੀਣ ਦੇ ਲਈ ਸਰੀਰ ਦਾ ਭੋਜਨ ਪ੍ਰਾਰਥਨਾ ਹੈ। ਆਪ ਸਭ ਜੀ ਨੇ ਅੱਜ ਤੋਂ ਬਾਅਦ ਦੋ ਘੰਟੇ ਦੀ ਆਪਣੇ ਘਰਾਂ ਵਿੱਚ ਕੀ ਕਰਨੀ ਹੈ? ਹਾਂ, ਖੁਸ਼ ਕਰਤਾ ਉਦਾਂ ਤੁਸੀਂ ਮੈਨੂੰ ਗਾਰਾ ਜਿਹਾ ਭਰ ਕੇ ਨਾ। ਸੋ ਇੱਕ ਘੰਟਾ ਘੱਟੋ ਘੱਟ ਸਵੇਰੇ ਪ੍ਰਾਰਥਨਾ ਕਰੋ ਤੇ ਇੱਕ ਘੰਟਾ ਸ਼ਾਮ ਨੂੰ ਪ੍ਰਾਰਥਨਾ ਕਰੋ। ਫਿਰ ਤੁਸੀਂ ਆਪਣੇ ਚਿਹਰੇ ਦੇਖਿਓ ਤਿੰਨ ਮਹੀਨੇ ਬਾਅਦ। ਅੱਜ ਆਪਣਾ ਚਿਹਰਾ ਦੇਖ ਲਓ ਸ਼ੀਸ਼ੇ 'ਚ ਜਾ ਕੇ, ਇੱਕ ਘੰਟਾ ਸਵੇਰੇ ਤੇ ਸ਼ਾਮੀ ਪ੍ਰਾਰਥਨਾ ਸ਼ੁਰੂ ਕਰਕੇ, ਹਰ ਐਤਵਾਰ ਚਰਚ ਆਉਣਾ ਸ਼ੁਰੂ ਕਰਕੇ, ਇੱਕ ਵੀਰਵਾਰ ਚਰਚ ਆਉਣਾ ਸ਼ੁਰੂ ਕਰਕੇ, ਤਿੰਨ ਮਹੀਨੇ ਬਾਅਦ ਆਪਣੀ ਸ਼ਕਲ ਦੇਖਿਓ ਸ਼ੀਸ਼ੇ ਦੇ ਵਿੱਚ, ਜੇ ਇਹ ਨੂਰ ਦੇ ਨਾਲ ਨਾ ਭਰਨਾ ਸ਼ੁਰੂ ਹੋ ਜਾਵੇ।
ਪਰਮੇਸ਼ਵਰ ਦੇ ਵੱਡੇ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube channel pastor Deol Khojewala ਤੇ ਸਾਡਾ Facebook page pastor Deol Khojewala.